ਲੋ ਵੀ ਮਿੱਤਰੋ, ਕਹਿੰਦੇ ਕੱਢ ਲਿਆ ਨੌ ਸੌ ਉਣੱਤਰ। ਤੁਸੀਂ ਦੇਖ ਸਕਦੇ ਆ ਬੰਪਰ ਵੀ ਲੱਗਾ ਮੇਰੇ ਮਿੱਤਰੋ। ਮੈਂ ਤੇ ਚੱਲਿਆ ਰਣਵੀਰ ਟਰਾਲੀ ਪਾਉਣ, ਬਾਈ ਫੁੱਟੀ ਟਰਾਲੀ।
ਬਾਈ ਫੁੱਟੀ
ਊਹੂ, ਬਹੁਤ ਠੰਡ ਆ, ਮੈਂ ਜੋ ਬਹੁਤ ਠੰਡ ਆ।
ਟਰੈਕਟਰ ਵੀ ਠੰਡ ਮੰਨਦਾ ਵੀਰੇ।
ਟਰੈਕਟਰ ਹੀ ਹੌਲੀ ਹੌਲੀ ਜਾਣ ਡਿਆ, ਤੁਸੀਂ ਦੇਖ ਸਕਦੇ ਆ ਅੱਠ ਚੱਕਰ ਦੇ, ਅੱਠ ਸੌ ਚੱਕਰ ਦੇ ਹੌਲੀ ਚੱਲ ਚ।
ਆ ਨਵੇਂ ਮੋੜ ਲਾਏ ਆ ਇਹ ਚ।
ਉਹ ਮੈਂ ਨਹੀਂ ਤਾਂ ਕਰਦਾ। ਲੋ ਬਈ ਮਿੱਤਰੋ, ਆਪਾਂ ਆ ਗਏ ਆ ਤੇਲ ਪਾਉਣ ਪੰਪ ਤੇ ਮੇਰੇ ਵੀਰੋ।
ਬਾਈ ਫੁੱਟੀ
ਕਹਿੰਦੇ ਟੈਂਕੀ ਪੂਰੀ ਫੁੱਲ ਭਰਾ ਦੇਣੀ ਆ, ਟੈਂਕੀ ਫੁੱਲ, ਟੈਂਕੀ ਪੂਰੀ ਫੁੱਲ ਭਰਾ ਦੇਣੀ ਆ।
ਤੇ ਪਾ ਲੈ ਕੇ ਪੰਜ ਸੌ ਦਾ ਪਵਾ ਲਗਾ।
ਲੈ ਵੀ ਆ ਗਏ, ਤੇਰੇ ਕੋਲ ਹੀ ਆ ਗਿਆ ਮਿੱਤਰਾ।
ਬੰਦ ਕਰ ਦੇ। ਉਹ ਬੰਦ ਕਰ, ਦੱਸਣਾ ਨੀਗਾ ਕਿਸੇ ਨੂੰ ਕਿੰਨੇ ਦਾ ਪਵਾ।
ਟੈਂਕੀ ਫੁੱਲ, ਟੈਂਕੀ ਫੁੱਲ ਕਰ। ਪੰਜ ਹਜ਼ਾਰ ਦਾ ਕਹਿੰਦੇ ਤੇਲ ਪਾਉਣ ਲੱਗਾ ਆ ਮੁੰਡਾ।
ਲੈ ਆਈ
ਪੰਜ ਹਜ਼ਾਰ ਦਾ ਟੈਂਕੀ ਫੁੱਲ ਕਰਾ ਦੇਣੀ ਆਪਾਂ। ਬਾਕੀ ਪੇਟੀਐਮ ਕਰਨੇ ਆ, ਬਾਕੀ ਪੇਟੀਐਮ ਠੀਕ ਹੈ।
ਪਵਾਣੇ ਆ ਗਿਆ
ਲੋ ਵੀ ਕਰਾ ਲਈ ਆਪਾਂ ਟੈਂਕੀ ਫੁੱਲ। ਹੁਣ ਚੱਲੇ ਆ ਬਾਈ ਫੁੱਟੀ ਟਰਾਲੀ ਪਾਉਣ ਕਹਿੰਦੇ ਮੇਰੇ ਮਿੱਤਰੋ।
ਮਿਸਤਰੀਆਂ ਦੀ ਲਾ ਆਹ ਮਿਸਤਰੀਆਂ ਦੀ ਲਾਹ ਵਾ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਟਰਾਲੀ ਕੋਲ, ਬਾਈ ਫੁੱਟੀ ਕੋਲ। ਕੀਰਤ ਸਿੰਘ ਨਾਲ ਆ ਆਪਣੇ। ਬਾਕੀ ਬਸ ਆਪਾਂ ਲੈ ਕੇ ਬਾਅਦ ਚੱਲ ਜਾਣਾ ਟਰਾਲੀ। ਬਾ ਕਮਾਦੀ ਲੱਦਣੀ ਹੁਣ ਇੱਥੇ, ਬੁੱਕ ਦਾ ਹੀ ਆਊਗਾ ਟਰੈਕਟਰ ਕਹਿੰਦੇ। ਬਾਕੀ ਅੱਠ ਸੌ ਪਚਵੰਜਾ ਥੋੜਾ ਬਿਮਾਰ ਹੋਇਆ ਆ
ਥੋੜਾ ਜਿਹਾ ਉਹ ਪਹਿਲਾ ਗੇੜਾ ਦੂਏ ਤਰ੍ਹਾਂ ਕੈਮਰਾ ਘੁਮਾ।
ਹੈ, ਮੁੰਡਾ ਕੋ ਕਹਿਣਾ ਚਾਹੁੰਦਾ ਆਪਣਾ।
ਕਹਿੰਦੇ ਕਿ ਪਹਿਲਾਂ ਜਿਹੜਾ ਗੇੜਾ ਲਾਇਆ ਸੀਗਾ ਤੇ ਹੁਣ ਉਹ ਟਰੈਕਟਰ ਆਪਣਾ ਖੁੱਲ ਗਿਆ ਆ, ਤੇ ਹੁਣ ਤੁਹਾਨੂੰ ਦਿਖਾਉਣੇ ਆ ਕੀ ਉਹਦਾ ਕੀ ਬਣਦਾ ਪਿਆ।
ਹਾਂ ਬਾ ਮੈਂ ਦਿਖਾਉਣੇ ਆ ਤੁਹਾਨੂੰ ਕੀ ਹੋਇਆ। ਇੱਥੇ ਖੜਾ ਮਿਸਤਰੀਆਂ, ਉਹ ਸਾਹਮਣੇ ਖੜਾ ਝੋਟਾ।
ਹਾਂ ਤੇ ਆਏ ਤੁਹਾਨੂੰ ਦਿਖਾਈਏ ਫਿਰ
ਬਾਕੀ ਇੱਥੇ ਆ ਗਏ ਆ, ਪਹੁੰਚ ਗਏ ਆ ਇੱਥੇ। ਆ ਦੇਖੋ ਕੀ ਹਾਲ ਕਰਤਾ ਮੁੰਡਿਆਂ ਨੇ, ਖੋਲਤਾ ਕਹਿੰਦੇ ਸਾਰਾ ਹੀ। ਤੇ ਬਾਕੀ ਇਹਦੇ ਵਿਚਾਰ ਕੀ ਆ ਖੋਲਣ ਦੇ?
ਖੋਲਣ ਦੇ ਭਾਈ ਇਹ ਜਿੱਦਾਂ ਕਿ ਨਾ, ਜਿੱਦਾਂ ਕਿ ਅਸੀਂ ਕੁਛ ਕਹਿ ਨਹੀਂ ਸਕਦੇ ਨਾ ਕੀ।
ਕਮਾਦੀ ਲੈ ਗਏ ਸੀਗੇ, ਬਸ ਇਹਨਾਂ ਨੇ ਕੋਈ ਉਲਟਾ ਪੁਲਟਾ ਕੰਮ ਕਰਤਾ ਆ।
ਹੂੰ
ਹੁਣ ਟਾਇਰ ਹੋ ਗਿਆ ਬਿੰਗਾ, ਬਸ ਹੋ ਗਿਆ ਕੰਮ। ਹੁਣ ਗੇਅਰ ਵੀ ਖੁੱਲਣੇ ਖੁੱਲਣੇ, ਸਾਰਾ ਕੁਝ ਹੀ ਖੁੱਲਣਾ ਇਹਦਾ। ਬਸ ਖੁੱਲ ਹਟਿਆ ਹੁਣ ਇਹ। ਆ ਮਿਸਤਰੀ ਚੈੱਕ ਕਰ ਲਓ, ਉਹ ਹੋਣਾ ਮਿਸਤਰੀ ਨਹੀਂ, ਉਹ ਨੀਗਾ। ਹਵਾ ਬਹੁਤ ਆ। ਬਸ ਹੋ ਗਿਆ ਕੰਮ ਕਹਿੰਦੇ ਇਹਦਾ। ਹੁਣ ਟਾਇਰ ਹੋ ਗਿਆ ਬਿੰਗਾ। ਉਹ ਦੇਖੋ ਮੁੰਡਿਓ ਝੋਟੇ ਦਾ, ਆਹ ਦੇਖੋ ਇੱਧਰ ਝੋਟਾ ਖੜਾ ਟੋਚਨ ਵਾਲਾ। ਆਹ ਮਿਸਤਰੀ ਆ, ਹੁਣ ਦੇਖੂਗਾ ਹੁਣ ਕੀ ਚੱਕਰ ਪਿਆ ਆ। ਲੋ ਜੀ ਮਿੱਤਰੋ, ਆਪਾਂ ਚੱਲੇ ਆ ਸਮਾਨ ਜਿਹਾ ਲੈਣ ਚੱਲੇ ਆ।
ਜੀਪ ਦਾ ਸਮਾਨ ਲੈਣ ਚੱਲੇ ਆ।
ਜੀਪ ਦੇ ਨਾ ਉਹ ਤੇਲ ਪਾਉਣਾ, ਬ੍ਰੇਕਾਂ ਦੇ ਤੇਲ ਬਹੁਤ ਘਟ ਗਿਆ ਆ। ਤੇ ਆਪਾਂ ਤੁਹਾਨੂੰ ਪਤਾ ਜਿੱਦਾਂ ਕਿ ਇਹਦੇ ਭੂਆ ਦੇ ਮੁੰਡੇ ਦਾ ਵਿਆਹ ਆ, ਆਪਾਂ ਲੈ ਕੇ ਜਾਣੀ ਉੱਥੇ ਜੀਪ। ਬਸ ਹੁਣ ਚੱਲੇ ਆ ਲੈ ਕੇ, ਤੇਲ ਲੈਣ ਚੱਲੇ ਆ। ਬਸ ਲੈ ਕੇ ਆਉਂਦੇ ਆ, ਤੁਹਾਨੂੰ ਮਿਲਾਉਂਦੇ ਆ ਅੱਠ ਸੌ ਪਚਵੰਜਾ ਦੇ ਨਾਲ। ਨਾਲੇ ਇੱਕ ਆਪਾਂ ਪ੍ਰੈਸ਼ਰ ਬਣਾਇਆ ਧੂੰਆਂ ਦਾ, ਉਹ ਵੀ ਦੇਖਦੇ ਆ ਕੀ ਕਹਿੰਦੇ ਆ ਉਹਨੂੰ, ਜੇ ਚੱਲ ਪਿਆ ਹੋਇਆ ਤਾਂ। ਬਾਕੀ ਤੁਸੀਂ ਜੰਡਿਆਲੇ ਦੇਖ ਸਕਦੇ, ਜੰਡਿਆਲੇ ਪਹੁੰਚ ਚੁੱਕੇ ਆ। ਸ਼ਹਿਰ ਦੇ ਵਿੱਚ ਗੇੜੀਆਂ ਲਾਵਾਂਗੇ ਹੁਣ। ਮਿਸਤਰੀਆਂ ਦਾ ਮੋਟਰ ਲੈ ਆਂਦਾ, ਹੁਣ ਤੇਲ ਹੀ ਫੂਕਣਾ ਆ।
ਮੁੰਡੇ ਪਹੁੰਚ ਚੁੱਕੇ ਆ। ਆ ਦੇਖ ਲਓ ਜੀ ਜੰਡਿਆਲੇ ਦੇ ਹਾਲ ਚਾਲ। ਧੁੱਪ ਨਿਕਲਣੀ ਨਹੀਂ ਆਉਂਦੀ ਹੁਣ, ਮੀਂਹ ਰੱਬ ਕਹਿੰਦਾ ਮੀਂਹ ਪਾਉਣਾ ਬਸ ਏਦਾਂ ਹੀ। ਆ ਦੇਖ ਲਓ ਜੀ ਗੇੜੀਆਂ ਲਾਉਂਦੇ ਫਿਰਦੇ ਆ। ਆਹ ਦੇਖ ਲਓ ਵਾਲ ਰੱਖੇ ਹੋਏ ਭਾਜੀ ਹੁਣੀ, ਆ ਦੇਖ ਲਓ ਕੁੜੀਆਂ ਵਾਲੇ ਵਾਲ ਆ ਇਹਦੇ, ਨਹੀਂ ਵਧੀਆ ਲੱਗਦੇ ਮੁੰਡੇ ਦੇ ਵਾਲ। ਤੇ ਬਾਕੀ ਜੰਡਿਆਲੇ ਪਹੁੰਚ ਚੁੱਕੇ ਆ। ਇੱਧਰ ਦੇਖੋ ਅੱਡੇ ਦੀਆਂ ਰੌਣਕਾਂ। ਤੁਹਾਨੂੰ ਬਾਬਾ ਕੁੜੀਆਂ ਚਿੜੀਆਂ ਦਿਖਾਇਆ ਕਰਨੀਆਂ ਮੁੰਡਿਓ। ਬਾ ਬਲੌਗ ਆਇਆ ਨਾ ਨਾ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਜਲਦੀ ਜਲਦੀ, ਤੇ ਸਬਸਕ੍ਰਾਈਬਰ ਥੋੜੇ ਵਧਾ ਦਿਓ ਬਸ। ਬਾਕੀ ਤੁਹਾਨੂੰ ਕੁੜੀਆਂ ਚਿੜੀਆਂ ਪੂਰੀਆਂ ਲਹਿਰ ਵਹਿਰ ਲਾਇਆ ਕਰਾਂਗੇ। ਪਰ ਕੋਈ ਨਹੀਂ, ਆਪਾਂ ਕਿਸੇ ਦਿਨ ਕੁੜੀ ਨੂੰ ਪਿੰਡ ਵੀ ਜਾਵਾਂਗੇ। ਆਈ ਭਾਈ ਹੁਣ ਸਹੇਲੀ ਨਵੀਂ ਆਈ ਆ।
ਤਰੋ ਆਪਾਂ ਲੈ ਲਿਆ ਬ੍ਰੇਕਾਂ ਦਾ ਤੇਲ। ਤੁਸੀਂ ਦੇਖ ਸਕਦੇ ਲਾਇਸੈਂਸਰ ਤੇ ਸਟੀਅਰਿੰਗ। ਆਪਾਂ ਨੌ ਸੌ ਉਣਹੱਤਰ ਨੂੰ ਪਾਉਣਾ ਇਹਨਾਂ ਚੋਂ ਕੋਈ ਇੱਕ। ਨਵਾਂ ਸਾਲ ਕਰਕੇ ਲੱਗਾ ਸੀ ਪ੍ਰਸ਼ਾਦ ਦਾ ਲੰਗਰ। ਤੁਸੀਂ ਦੇਖ ਸਕਦੇ ਹੋ ਲੋ ਬਈ ਹਲੇ ਬਾਈ ਫੱਟੇ ਉਹ ਮੁੰਡਾ ਹੁਣ ਮੋੜ ਕੇ ਲੈ ਕੇ ਆਊਗਾ। ਮਿੱਤਰੋ ਹੁਣ ਜਾਂਦੇ ਪਏ ਆ ਪਿੰਡ ਨੂੰ। ਪਾਲੀ ਆਪਾਂ ਬਾਈਕ ਤੇ ਹੁਣ ਮਿਲਦੇ ਆ ਫਿਰ ਪਿੰਡ ਜਾ ਕੇ। ਮਿੱਤਰੋ ਠੰਡ ਬਹੁਤ ਹੈ। ਉਹ ਵੀ ਮਿੱਤਰੋ ਆਪਾਂ ਪਹੁੰਚ ਗਏ ਪਿੰਡ।
ਟਰਾਲੀ ਭਾਈ ਆ
ਟਰਾਲੀ ਲੈ ਗਏ ਸੀ।
ਬਾਈ ਦੀ ਤੇ ਰੁਕ ਜਾਵੇ।
ਯਾਰ ਉਹਦੀ ਗੁਰਦੁਆਰਾ ਦੀ ਦੇਖੋ, ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ। ਪਿੰਡ ਚੈੱਕ ਕਰੋ ਪਿੰਡ, ਸਾਡੇ ਪਿੰਡ ਦੀ ਖੱਚ ਖੱਚ ਖੱਚ। ਆਪਾਂ ਪਹੁੰਚ ਗਏ ਆ ਖੂਹ ਤੇ। ਖੂਹ ਤੇ ਪਹੁੰਚ ਗਏ ਆ, ਖੂਹ ਤੇ ਟਰਾਲੀ ਖੜੀ ਕਰਨੀ ਆ। ਤੇ ਬੰਦੇ ਅੱਜ ਆਏ ਨਹੀਂ, ਕਮਾਦੀ ਆਪਣੀ ਆ ਦੇ ਤੇ ਬੰਦੇ ਆਏ ਨਹੀਂ, ਬੰਦਿਆਂ ਨੇ ਆਉਣਾ ਕੱਲ ਨੂੰ ਛਿੱਲਣ। ਤੇ ਹੁਣ ਟਰਾਲੀ ਖੜੀ ਕਰਨ ਲੱਗੇ ਖੂਹ ਤੇ। ਆਉਣ ਦੇ, ਆਉਣ ਦੇ ਕਾਕਾ, ਆਉਣ ਦੇ, ਆਉਣ ਦੇ, ਆਉਣ ਦੇ। ਇੱਧਰ ਨੂੰ ਰੱਖ, ਇੱਧਰ ਨੂੰ, ਇੱਧਰ ਨੂੰ। ਡਾਨੇ ਆ ਫੇ। ਲੋ ਵੀ ਕੁੱਤਾ ਤੁਸੀਂ ਦੇਖ ਸਕਦੇ ਆ, ਆਹ ਦੀ ਸ਼ਿਕਾਰੀ ਆ ਟੈਂਟਾਂ ਨਾਲ। ਚੱਲ ਬਈ ਚੱਲ, ਗਾਂਹ ਨੂੰ ਕਰ ਲੈ ਬ੍ਰਦਰ, ਤਾਂ ਚੱਕ ਦੇ। ਬਸ ਭਰਾਵਾ, ਬਸ ਬਸ। ਲੋ ਵੀ ਹੋ ਪੈ ਗਈ ਟਰਾਲੀ। ਹੁਣ ਚੱਲੀਏ ਪਿੰਡ ਨੂੰ।
ਠੀਕ ਹੈ, ਹੁਣ ਚੱਲੇ ਆ ਮਿੱਤਰੋ ਪਿੰਡ ਨੂੰ। ਉਹ ਕਿੱਧਰ ਭੌਂਕੀ ਜਾਂਦਾ ਉਹ ਜੀਪ। ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਟਰੈਕਟਰ ਆਪਣਾ ਖੁੱਲ ਗਿਆ ਹੈ। ਦੇਖੋ ਤੁਸੀਂ, ਗਰਾਰ ਹੀ ਗਰਾਰ ਹੋਇਆ ਪਿਆ।
ਬਸ ਹੁਣ ਹਾਈ ਸਪੀਡ ਕਰਨ ਲੱਗੇ ਇਹਨੂੰ,
ਹਾਈ ਸਪੀਡ ਕਰ ਲਾਂਗੇ, ਤਿੰਨ ਥ੍ਰੀ ਸਪੀਡ ਮਾਮਾ, three speed, sorry brother, three speed ਕਰਨ ਲੱਗਿਆ।
three speed ਡੇਢ ਸੌ ਪਲੱਸ ਗਰਾਰੀ ਪਾਉਣ ਲੱਗੇ ਆ ਕਬੱਡੀ।
ਉਹ ਟਾਪਾਂ ਵਿੱਚ ਰੱਖਿਆ ਹੋਇਆ। ਦੇਖ ਸਕਦੇ ਤੁਸੀਂ, ਟਾਇਰ ਵਿੰਗਾ ਹੋ ਗਿਆ ਇੱਧਰਲਾ। ਲਓ ਵੀ ਮਿੱਤਰੋ, ਕਹਿੰਦੇ ਚਾਂਪਾਂ ਵੀ ਆ ਗਈਆਂ ਨੇ, ਚਾਂਪਾਂ। ਲਓ ਜੀ ਮਿੱਤਰੋ, ਹੁਣ ਕਹਿੰਦੇ ਚੱਲੇ ਆ ਪਿੰਡਾਂ ਨੂੰ। ਗੱਡੀ ਆਪਾਂ ਪਿੰਡਾਂ ਨੂੰ ਖਿੱਚਦੀ ਆ। ਕਹਿੰਦੇ ਸਕੋਰਪੀਓ ਪਿੰਡਾਂ ਨੂੰ। ਕਹਿੰਦੇ ਮੀਟਰ ਤੇ ਮਾੜਾ ਜਿਹਾ ਧਿਆਨ ਨਾਲ ਨਾ ਦਿਓ ਤੁਸੀਂ, ਮੀਟਰ ਆਪਣਾ ਚੱਲਦਾ ਨਹੀਂਗਾ। ਠੀਕ ਹੈ, ਵਾਹ।
ਲਾਈਟਾਂ ਵਾਲਾ ਧਿਆਨ ਨਾ ਦਿਓ, ਕੱਲੀਆਂ ਥੋੜੀਆਂ ਜਿਹੀਆਂ।
ਹੂੰ ਇਹਦੇ ਵੱਲ ਨਾ ਧਿਆਨ ਦਿਓ ਤੁਸੀਂ, ਬਸ ਤੁਸੀਂ ਰਾਹ ਦੇਖੋ ਕਿੰਨਾ ਧੁੰਦ। ਕਹਿੰਦੇ ਮਿੱਤਰੋ ਅੱਜ ਪਈ ਨੀ ਗੀ, ਤੇ ਕਹਿੰਦੇ ਅੱਜ ਦਿਨ ਚ ਕਹਿੰਦੇ ਧੁੱਪ ਵੀ ਨੀ ਨਿਕਲੀ। ਤੇ ਹੁਣ ਮਿੱਤਰੋ ਜਾਂਦੇ ਪਏ ਆ ਪਿੰਡਾਂ ਨੂੰ, ਗੱਡੀ ਪਿੰਡਾਂ ਨੂੰ ਖਿੱਚਣ ਡਏ ਆ। ਕਹਿੰਦੇ ਸਕੋਰਪੀਓ ਏ। ਲੈ ਵੀ ਮਿੱਤਰੋ, ਕਹਿੰਦੇ ਆਪਾਂ ਆ ਗਏ ਆ ਘਰੇ ਤੇ ਹੁਣ ਲਾਉਣ ਲੱਗੇ ਆ ਗੱਡੀ। ਮੁੰਡਾ ਖੋਲੀ ਜਾਂਦਾ ਗੇਟ। ਗੱਡੀ ਥੋੜੀ ਬਹਿ ਗਈ, ਤੀਜਾ ਗੇਅਰ ਪਾ ਲਿਆ, ਹੁਣ ਪਾਇਆ ਪਹਿਲਾ। ਥੱਲੇ ਬੈਠੀ ਜਾਂਦੀ ਆ, ਹੈਂਡ ਬ੍ਰੇਕ ਥੱਲੇ ਸੱਟੀ, ਮਾੜੀ ਦਿੱਤੀ ਰੇਸ, ਚੜ ਗਈ ਗੱਡੀ। ਲਓ ਮਿੱਤਰੋ, ਪਹੁੰਚ ਗਏ ਘਰੇ ਆਪਾਂ। ਲਾਈਟਾਂ ਕੀਤੀਆਂ ਬੰਦ, ਗੱਡੀ ਵੀ ਕੀਤੀ ਬੰਦ। ਹਾਂਜੀ, ਕਿੱਦਾਂ ਸਾਰੇ? ਅੱਜ ਆਪਣਾ ਇੱਥੇ ਬਲੌਗ ਕਹਿੰਦੇ ਖਤਮ ਹੋਣ ਲੱਗਾ ਹੈ।
ਤੇ ਬਸ ਚੈਨਲ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ ਹੈ, ਤੇ ਬਾਕੀ ਟਰੈਕਟਰਾਂ ਦੀ ਵੀਡੀਓ ਵੀ ਤੁਹਾਨੂੰ ਪਤਾ ਆਈ ਜਾਣੀਆਂ ਹੁਣ।
ਚਲੋ ਜੀ, ਓਕੇ ਸਾਰੇ, ਚੰਗਾ।
ਮਿਲਦੇ ਆ।